ਲਓ ਜੀ ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਆਂਗੇ ਬੈਂਕਾਕ ਦਾ ਚਿੜੀਆ ਘਰ। ਇੱਥੇ ਜਿਹੜਾ ਆ ਗਿਆ, ਮੈਂ ਕਹਿੰਦਾ ਵੀ ਪੂਰੇ ਪੈਸੇ ਵਸੂਲ ਕਰੂਗਾ। ਇੰਨੇ ਜਾਨਵਰ ਨੇ ਇੱਥੇ ਦੇਖਣ ਦੇ ਲਈ ਵੀ ਤੁਹਾਡੇ ਕੋਲ ਸਮਾਂ ਵੀ ਘੱਟ ਜੂਗਾ। ਆਥਣ ਤੱਕ ਲੱਗੇ ਰਹੋ, ਲੱਗੇ ਰਹੋ, ਤੁਸੀਂ ਸਾਰਾ ਨਹੀਂ ਇਹਨੂੰ ਘੁੰਮ ਸਕਦੇ। ਜਿਹਦੇ ਵਿੱਚ ਬਾਂਦਰਾਂ ਦੇ ਸ਼ੋਅ ਹੁੰਦੇ ਨੇਗੇ। ਬਾਂਦਰਾਂ ਦੀ ਐਕਟੀਵਿਟੀ ਇੰਨੀਆਂ ਘੈਂਟ ਹੁੰਦੀਆਂ ਨੇ ਵੀ ਬਾਕਸਿੰਗ ਕਰਕੇ ਦਿਖਾਉਂਦੇ ਨੇ, ਲੜ ਕੇ ਦਿਖਾਉਂਦੇ ਨੇ ਇੱਕ ਦੂਜੇ ਨਾਲ। ਲੋਕ ਪੂਰਾ ਨਜ਼ਾਰਾ ਲੈਂਦੇ ਨੇਗੇ ਇਸ ਚੀਜ਼ ਦਾ। ਤੇ ਅੱਗੇ ਆ ਜਾਂਦੇ ਨੇ ਇਹਦੇ ਵਿੱਚ ਹਾਥੀਆਂ ਦੇ ਸ਼ੋਅ। ਲੋਕ ਹਜ਼ਾਰਾਂ ਦੀ ਤਾਦਾਦ ਵਿੱਚ ਦੇਖਦੇ ਨੇ। ਹਾਥੀਆਂ ਦੇ ਵੱਖਰੇ ਵੱਖਰੇ ਸ਼ੋਅ ਹੁੰਦੇ ਨੇਗੇ। ਇਹਦੇ ਵਿੱਚ ਜਾਨਵਰ ਨਿੱਕੇ ਨਿੱਕੇ ਬੋਤੇ ਬੋਤੀਆਂ ਜਿਹੀਆਂ ਦੇਖਣ ਨੂੰ ਮਿਲ ਜਾਂਦੇ ਨੇ। ਤੇ ਇਹਦੇ ਵਿੱਚ ਤੁਹਾਨੂੰ ਫੂਡ ਵੀ ਮਿਲ ਜੂਗਾ ਇੱਕ ਸਮੇਂ ਦਾ, ਜਿਹਦੇ ਵਿੱਚ ਦਾਲ, ਰੋਟੀ, ਬਟਰ ਚਿਕਨ, ਹੋਰ ਜੋ ਵੀ ਖਾਸੀਆਂ ਆਈਟਮਾਂ ਮਿਲ ਜਾਣਗੀਆਂ। ਫਰੂਟ ਉਹ ਵੀ ਮਿਲ ਜਾਣਗੇ। ਜੇ ਤੁਸੀਂ ਇੱਥੇ ਆਓਗੇ, ਤੁਹਾਡੇ ਘੱਟੋ ਘੱਟ 3000 ਰੁਪਈਆ ਲੱਗੂਗਾ। 3000 ਦੇ ਵਿੱਚ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਐਨ ਨਜ਼ਾਰੇ ਲੁੱਟੋਗੇ, ਬੁੱਲੇ ਵੱਢੋਗੇ। ਡੋਲਫਿਨਾਂ ਦੇ ਸ਼ੋਅ ਤੁਹਾਨੂੰ ਦਿਖਾਏ ਜਾਣਗੇ ਤੇ ਦਰਿਆਈ ਆ ਮੱਛੀਆਂ ਜਿਹੀਆਂ ਹੁੰਦੀਆਂ ਨੇ, ਇਹਨਾਂ ਦੇ ਸ਼ੋਅ ਤੁਹਾਨੂੰ ਦਿਖਾਏ ਜਾਣਗੇ। ਇਹਨਾਂ ਦੀ ਐਕਟੀਵਿਟੀ ਬਹੁਤ ਘੈਂਟ ਹੁੰਦੀ ਹੈ। ਅਜੀਬ ਅਜੀਬ ਤਰ੍ਹਾਂ ਦੇ ਜਾਨਵਰ ਤੁਸੀਂ ਦੇਖਣ ਨੂੰ ਮਿਲਣਗੇ, ਮੱਛੀਆਂ ਮਿਲ ਜਾਣਗੀਆਂ ਜੀ ਤੁਹਾਨੂੰ ਦੇਖਣ ਨੂੰ। ਬਾਕੀ ਪੂਰੇ।